ਬਸ ਕਰ ਭਰਾਵਾ, ਤੂੰ ਤਾਂ ਅੱਜ ਪੀ ਪੀ ਕੇ ਰੇਲ ਬਣਾਈ ਪਈ ਆ।
ਤੂੰ ਹੈਗਾ ਮੇਰੇ ਤੋਂ ਛੋਟਾ, ਤੈਨੂੰ ਤਾਂ ਨਾਲ ਬਿਠਾਇਆ, ਮੇਰਾ ਦੁੱਖ ਵੰਡਾਵੇ, ਸਲਾਹਾਂ ਨਾ ਦੇ।
ਮੈਨੂੰ ਪਤਾ ਵੀਰ, 4 ਦਿਨ ਹੋ ਗਏ ਤੂੰ ਜਵਾਕ ਨਹੀਂ ਦੇਖੇ ਘਰੇ ਆਪਦੇ। ਕੋਈ ਗੱਲ ਨਹੀਂ, ਆਪਾਂ ਚੱਲਦੇ ਆਂ ਭਾਬੀ ਦੇ ਪੇਕੇ, ਆਪਾਂ ਮਨਾ ਕੇ ਲਿਆਵਾਂਗੇ ਭਾਬੀ ਨੂੰ।
ਉਹ 10 ਸਾਲ ਹੋ ਗਏ ਮੇਰੇ ਵਿਆਹ ਨੂੰ, ਮੈਨੂੰ ਪਤਾ ਕਿੰਨੀ ਜਿੱਦੀ ਹੈ, ਕੋਣੀ ਆਂਦੀ।
ਭਰਾਵਾ, ਘਰ ਵਾਲੀ ਜਿੰਨੀ ਮਰਜ਼ੀ ਜਿੱਦੀ ਹੋਵੇ, ਘਰ ਵਾਲੇ ਦੀ ਘੂਰ ਹੀ ਬਹੁਤ ਵੱਡੀ ਹੁੰਦੀ ਹੈ।
ਆ ਲਓ ਵੀਰੇ, ਕੁਝ ਹੋਰ ਤਾਂ ਨਹੀਂ ਲੈਣਾ ਖਾਣ ਨੂੰ?
ਨਹੀਂ ਨਹੀਂ, ਤੂੰ ਕਿੱਥੇ ਚੱਲਿਆ? ਤੂੰ ਕਾਹਤੇ ਆਪਦੇ ਭਰਾ ਤੋਂ ਅੱਖਾਂ ਬਚਾਉਣਾ ਫਿਰਦਾ? ਬੈਠ ਇੱਥੇ।
ਇਹ ਵਿਚਾਰਾ ਤੇ ਮੇਰੇ ਕਰਕੇ ਫਸਿਆ ਬੈਠਾ ਅੱਜ, ਨਾ ਮੈਂ ਇਹਨੂੰ ਮੂੰਹ ਦਿਖਾਉਣ ਜੋਗਾ ਨਾ ਘਰ ਵਾਲੀ ਨੂੰ।
ਚਲੋ ਉਹ ਤਾਂ ਠੀਕ ਹੈ ਵੀਰੇ, ਪਰ ਪੀਣ ਨਾਲ ਵੀ ਕੋਈ ਹੱਲ ਤਾਂ ਨਹੀਂ ਹੋਣਾ। ਤੁਸੀਂ ਵੀ ਭਾਈ ਨਾਲ ਸਾਥ ਦੇਣ ਬਹਿ ਜਾਂਦੇ ਹੋ। ਮਾੜਾ ਭਾਈ ਨੂੰ ਸਮਝਾਓ ਤੇ ਆਪਾਂ ਘਰ ਨੂੰ ਨਿਕਲੀਏ। ਦੇਖੋ ਰਾਤ ਦਾ 1 ਵੱਜ ਗਿਆ ਤਾਂ ਅਸੀਂ ਇੱਥੇ ਬੈਠੇ ਪੀ ਜਾਂਦੇ ਆ ਤੇ ਘਰੇ ਮਾਤਾ ਫਿਕਰ 'ਚ ਹੋਣੀ ਹੈ।
ਮੈਂ ਜਿੰਨੀ ਪੀਣੀ ਓਨੀ ਪੀਣੀ ਹੈ, ਮੈਨੂੰ ਕੋਈ ਨਹੀਂ ਰੋਕ ਸਕਦਾ। ਤੈਨੂੰ ਹੀ ਪਤਾ ਮੇਰੀ ਜਿੱਦ ਜਿੱਦ ਹੀ ਹੈ ਫਿਰ।
ਨਾ ਕੀ ਗੱਲ ਬਾਈ, ਘਰ ਕਿਉਂ ਨਹੀਂ ਜਾਣਾ? ਜੇ ਤੂੰ ਥੋੜੀ ਦੇਰ ਹੋਰ ਨਾ ਨਾ ਘਰ ਗਿਆ, ਚਾਚੀ ਦਾ ਫੋਨ ਮੈਨੂੰ ਆਇਆ ਨਾ।
ਹਾਂ, ਮੈਂ ਜਾਨਾ ਘਰੇ, ਕਿਹਦੇ ਕੋਲ ਜਾਵਾਂ? ਨਾ ਘਰੇ ਮੇਰੀ ਜਨਾਨੀ ਨਾ ਬੱਚੇ, ਕੱਲਾ ਜਾ ਕੇ ਕੰਧਾਂ ਟੱਕਰਾਂ ਮਾਰਾਂ।
ਬਵਣਾ, ਗੱਲ ਤਾਂ ਭਾਈ ਦੀ ਵੀ ਸਹੀ ਹੈ। ਤੁਸੀਂ ਅੱਗੇ ਕੀ ਕੀ ਸੋਚਿਆ?
ਵੀਰੇ ਸੋਚਣਾ ਕੀ ਆ, ਮੇਰੀ ਤਾਂ ਜਨਾਨੀ ਸੁੱਧ ਬੁੱਧ ਹੋ ਕੇ ਬੈਠੀ ਹੋਈ ਹੈ। ਉਹ ਤਾਂ ਮੇਰੀ ਸੱਸ ਨੇ ਆ ਕੇ ਉਹਨੂੰ ਸਾਂਭ ਲਿਆ ਥੋੜਾ ਜਿਹਾ। ਬਾਕੀ ਵੀਰੇ ਭਾਬੀ ਦਾ ਹਾਲੇ ਗੁੱਸਾ ਹੈਗਾ ਜ਼ਿਆਦਾ, ਜਦੋਂ ਭਾਬੀ ਦਾ ਗੁੱਸਾ ਠੰਡਾ ਹੋ ਜਾਊਗਾ ਨਾ, ਭਾਬੀ ਨੇ ਆਪੇ ਘਰੇ ਮੁੜ ਆਉਣਾ। ਆ ਪੀਣ ਨਾਲ ਤਾਂ ਨਹੀਂ ਆਪਦੀ ਪ੍ਰੋਬਲਮ ਦੇ ਹੱਲ ਨਿਕਲਣੇ।
ਤੈਂ ਮੇਰਾ ਦੁੱਖ ਨਹੀਂ ਸਮਝ ਸਕਦਾ। ਘਰੇ ਜਾ ਕੇ ਬੱਚੇ ਚੀਜ਼ ਚੀਜ਼ ਮੰਗਦੇ ਸੀ, ਅੱਜ ਮੈਂ ਲਵਾਰਸ ਹੋਈ ਬੈਠਾ। ਜਾਂਦੇ ਨੂੰ ਤੇਰੀ ਭਾਬੀ ਨੂੰ ਰੋਟੀ ਪਾਣੀ ਪੁੱਛਦੀ ਸੀ, ਠੰਡੇ ਪਾਣੀ ਦਾ ਗਲਾਸ ਦਿੰਦੀ ਸੀ, ਅੱਜ ਉਹੀ ਮੇਰਾ ਕਮਰਾ ਸੁੰਨਾ ਪਿਆ।
ਲੈ ਵੀਰ, ਇਦਾਂ ਦੀਆਂ ਗੱਲਾਂ ਕਰਕੇ ਤੁਸੀਂ ਆਪਣੇ ਦੋਨਾਂ ਭਾਈਆਂ 'ਚ ਫਰਕ ਪਾਉਂਦੇ ਪਏ ਹੋ। ਫਰਕ ਤਾਂ ਨਹੀਂ ਪਾਉਣਾ ਆਪਾਂ, ਆਪਾਂ ਰਹਿਣਾ ਇਕੱਠੇ ਆ।
ਆਹ ਦੇਖ ਰਮਨ, 20 ਰੁਪਏ ਰੋਜ਼ ਮੈਂ ਸਕੂਲ ਜਾਂਦੇ ਮੰਗਦਾ ਸੀ ਤੇ ਅੱਜ ਉਹ ਨਾਨੀ ਘਰੇ ਮਸਤ ਹੋਇਆ ਬੈਠਾ। ਮੇਰਾ ਵੱਡਾ ਮੁੰਡਾ ਨਾ ਰੋਜ਼ ਰਾਤੀ ਫੋਨ ਕਰੇ ਕਹਿੰਦਾ ਸੀ, ਡੈਡੀ ਰਾਤੀ ਇਹ ਲੈ ਕੇ ਆਇਓ। ਅੱਜ 4 ਦਿਨ ਹੋ ਗਏ ਮੇਰੇ ਉਹਦੇ ਨਾਲ ਗੱਲ ਨਹੀਂ ਹੋਈ। ਤੁਹਾਨੂੰ ਕੀ ਪਤਾ ਮੈਂ ਅੰਦਰੋਂ ਕਿੰਨਾ ਦੁਖੀ ਆ।
ਗੱਲ ਵੀਰ ਤੇਰੀ ਕੱਲੀ ਕੱਲੀ ਸਹੀ ਆ, ਪਰ ਜਿਹੜੀਆਂ ਤੁਸੀਂ ਗੱਲਾਂ ਕਰਦੇ ਪਏ ਹੋ ਨਾ, ਜਿਹੜੇ ਹਿਸਾਬ ਨਾਲ ਕਰਦੇ ਪਏ ਹੋ, ਤੁਸੀਂ ਅੱਜ ਨਾ ਕੱਲ ਲੜ ਪੈਣਾ।
ਤੈਂ ਜੋ ਸੋਚਣਾ ਸੋਚੀ ਜਾ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਪਰ ਮੈਨੂੰ ਇਹ ਲੱਗਦਾ ਕਿ ਮੈਂ ਇਹਦੇ ਕਰਕੇ ਆਪਣਾ ਘਰ ਖਰਾਬ ਕਰੀ ਬੈਠਾ। ਜਿਹੜੇ ਜਨਾਨੀ ਦਿਹਾੜੀ 10 ਵਾਰੀ ਨੂੰ ਫੋਨ ਪੁੱਛਦੀ ਨਾ ਕਿੱਥੇ ਹੋ, ਕੀ ਕਰਦੇ ਪਏ ਹੋ, ਅੱਜ ਮੇਰਾ ਫੋਨ ਕੱਟੀ ਜਾਂਦੀ ਹੈ। ਮੈਨੂੰ ਪਤਾ ਮੇਰੇ ਦਿਲ ਤੇ ਕੀ ਬੀਤਦੀ ਪਈ ਹੈ।
ਚੱਲ ਤੂੰ ਜਾ ਕੇ ਗੱਡੀ ਸਟਾਰਟ ਕਰ, ਮੈਂ ਵੀਰ ਨੂੰ ਲੈ ਕੇ ਆਉਂਦਾ। ਤੂੰ ਕਮਲਾ ਆਇਆ, ਜਿਹੜੇ ਭਰਾ ਨੂੰ ਤੂੰ ਬੱਚਿਆਂ ਵਾਂਗੂ ਪਾਲਿਆ, ਸਾਰਾ ਕੁਝ ਇਹਨਾਂ ਤੂੰ ਕੀਤਾ, ਹੁਣ ਤੂੰ ਇਹਨਾਂ ਸਾਰੇ ਕਰ ਕਰਾ ਕੇ ਇਹਨਾਂ ਢੱਠੇ ਖੂਹ ਚ ਪਾ ਰਿਹਾ।
ਔਰ ਰਮਨ ਵੀਰੇ, ਤੂੰ ਦੱਸ ਮੈਂ ਆਪਣਾ ਦੁੱਖ ਕਿਹਨੂੰ ਸੁਣਾਵਾਂ? ਜਿਹਨੂੰ ਦੁੱਖ ਸੁਣਾਉਣਾ ਸੀ ਉਹ ਆਕੜ ਕੇ ਪੇਕੇ ਜਾਈ ਬੈਠੀ ਹੈ ਆਪਣੀ ਮਾਂ ਕੋਲ। ਤੂੰ ਹੀ ਦੱਸ ਕਿਹਨੂੰ ਦੁੱਖ ਸੁਣਾਵਾਂ ਆਪਣਾ ਮੈਂ?
ਵੀਰ ਦੇਖ, ਅੱਜ ਆਪਾਂ ਇੱਥੇ ਬੈਠੇ ਆਂ, ਇੱਥੇ ਕਰਕੇ ਬੈਠੇ ਆਂ ਵੀ ਤੇਰੇ ਦੁੱਖ ਦਰਦ ਮੈਂ ਸੁਣਾ ਤੇ ਤੂੰ ਇਹਨਾਂ ਮੇਰੇ ਸੁਣ, ਠੀਕ ਆ? ਜੇ ਤਾਂ ਭਾਬੀ ਆਪਦੀ ਮਾਂ ਦੇ ਪਿੱਛੇ ਲੱਗੀ ਹੋਈ ਹੈ, ਠੀਕ ਆ, ਤੈਨੂੰ ਆਪਦੀ ਡਾਂਗ ਕਾਇਮ ਕਰਨੀ ਪੈਣੀ ਆ, ਤਾਂ ਤੇਰਾ ਘਰ ਬਸਣਾ ਤੇ ਤਾਂ ਹੀ ਇਹਨਾਂ ਤੇਰੇ ਭਰਾ ਦਾ ਬਸਣਾ। ਦੇਖ ਲੈ ਬਾਈ, ਅੱਗੇ ਤੇਰੀ ਮਰਜ਼ੀ।
ਉਹ ਮੈਨੂੰ ਇੰਨਾ ਪਤਾ ਨਾ, ਮੈਨੂੰ ਮੇਰਾ ਕਮਰਾ ਖਾਣ ਨੂੰ ਪੈ ਰਿਹਾ। ਮੈਂ ਤੇ ਭਾਈ ਦੋ ਪੈਗ ਲਾ ਕੇ ਇੱਥੇ ਬਹਿਣਾ ਆਪਣੀ ਦੁਕਾਨ ਤੇ।
ਨਾ ਨਾ, ਇਦਾਂ ਦਾ ਕੰਮ ਨਹੀਂ ਕਰਨਾ ਵੀਰ। ਤੇਰਾ ਤੇ ਭਰਜਾਈ ਦਾ ਪਾੜ ਤਾਂ ਪਿਆ ਹੀ ਪਿਆ, ਤੁਹਾਡੇ ਦੋਨਾਂ ਭਰਾਵਾਂ ਦਾ ਵੀ ਪਾੜ ਪਿਆ, ਜੋ ਭਰਜਾਈ ਚਾਹੁੰਦੀ ਹੈ।
ਉਹ ਇਹ ਕੀ ਗੱਲ ਹੋ ਗਈ ਜੇ ਮੈਂ ਛੋਟੇ ਨੂੰ ਆਪਣੀ ਜਾਨ ਤੋਂ ਵੱਧ ਪਿਆਰ ਕਰਦਾ, ਜੇ ਉਹਨੂੰ ਚਾਰ ਗੱਲਾਂ ਸੁਣਾ ਦੇ ਤੇ ਕੀ ਹੋ ਗਿਆ? ਉਹ ਮੈਂ ਭਾਈ ਸਭ ਕੁਛ ਛੱਡ ਸਕਦਾ, ਇਹਨੂੰ ਨਹੀਂ ਛੱਡ ਸਕਦਾ।
ਚੱਲ ਫਿਰ ਇਸੇ ਗੱਲ ਤੇ ਵੀਰ ਆਪਾਂ ਇੱਕ ਚੱਲੀਏ ਘਰੇ। ਆਪਾਂ ਉਹ ਮੁੰਡੇ ਦੇ ਗੱਲ ਹੈ ਨਾ ਭੋਰਾ ਵੀ ਦਿਲ 'ਚ ਨਹੀਂ ਲਿਆਉਣੀ ਵੀ ਤੂੰ ਉਹਦੇ ਕਰਕੇ ਪਰੇਸ਼ਾਨ, ਠੀਕ ਆ?
ਉਹ ਚੱਲ ਛੱਡ, ਜਿਹੜਾ ਬਾਹਰ ਖੜਿਆ ਨਾ ਉਹ ਮੇਰਾ ਭਰਾ ਵੀ ਏ ਤੇ ਮੇਰਾ ਪੁੱਤ ਵੀ ਏ। ਤੂੰ ਲਾਸਟ ਰਹਿ ਗਿਆ, ਇਹਨੂੰ ਲਾ ਖਿੱਚ ਤੇ ਚੱਲ ਚਲੀਏ ਘਰੇ।
ਅੱਜ ਵੀਰੇ ਦੀਆਂ ਗੱਲਾਂ ਸੁਣ ਕੇ ਐਂ ਕਿਉਂ ਲੱਗਦਾ ਪਿਆ ਕਿ ਕਿਤੇ ਨਾ ਕਿਤੇ ਵੀਰਾ ਵੀ ਇਹ ਸੋਚਦਾ ਪਿਆ ਕਿ ਲੱਡੂ ਸਾਡੀ ਝੋਲੀ ਪਾ ਕੇ ਵੀਰੇ ਨੇ ਗਲਤੀ ਕਰ ਲਈ ਹੈ। ਪਰ ਕੋਈ ਗੱਲ ਨਹੀਂ, ਮੈਨੂੰ ਐਂ ਲੱਗਦਾ ਰਾਧਿਕਾ ਨੂੰ ਸਮਝਾਉਣਾ ਪੈਣਾ ਤੇ ਲੱਡੂ ਨੂੰ ਭੁੱਲਣਾ ਪੈਣਾ।
ਚੱਲ ਲੈ ਕੇ ਜਾ, ਮੈਨੂੰ ਜਾ ਕੇ ਫੋਨ ਕਰ, ਠੀਕ ਆ? ਮੈਨੂੰ ਐਂ ਕਿਉਂ ਲੱਗਦਾ ਇਹ ਦੋਨੇ ਭਰਾ ਲੜਨਗੇ?
ਮਾਹੌਲ ਨਾ ਸ਼ਾਂਤ ਹੀ ਆ। ਚੱਲ ਦੇਖਦੀ ਆ, ਚਾਚੀ ਨੂੰ ਪੁੱਛਦੀ ਆ ਕੀ ਬਣਦਾ ਪਿਆ।
ਕਿੱਥੇ ਮੰਮੀ, ਰਾਧਿਕਾ ਨੇ ਨਾ ਆਪਣਾ ਰੋ ਰੋ ਕੇ ਬੁਰਾ ਹਾਲ ਕੀਤਾ ਪਿਆ। ਚੱਲ ਮੰਮੀ, ਮੈਂ ਕਰਦੀ ਹਾਂ 2 ਮਿੰਟ ਰੁਕ ਕੇ ਤੁਹਾਨੂੰ ਫੋਨ।
ਚਾਚੀ, ਮੈਂ ਆ ਕੀ ਸੁਣਦੀ ਪਈ ਆ ਕਿ ਜੈਸਮੀਨ ਲੱਡੂ ਨੂੰ ਲੈ ਕੇ ਆਪਣੇ ਪੇਕੇ ਚਲ ਗਈ?
ਜੇ ਤੈਨੂੰ ਪਤਾ ਚੱਲ ਹੀ ਗਿਆ, ਫਿਰ ਮੈਨੂੰ ਪੁੱਛਣ ਕਿਉਂ ਆ ਗਈ ਏ?
ਚਾਚੀ, ਦੁੱਖ ਤਾਂ ਨਾ ਇਸ ਗੱਲ ਦਾ ਕਿ ਸਾਨੂੰ ਬਗਾਨਿਆਂ ਤੋਂ ਪਤਾ ਲੱਗਦਾ, ਤੁਸੀਂ ਤਾਂ ਸਾਨੂੰ ਆਪਣਾ ਕੁਝ ਸਮਝਦੇ ਨਹੀਂ ਹੈਗੇ।
ਮੂੰਹ ਤਾਂ ਨਾ ਆਪਣਾ ਬੰਦ ਹੀ ਰੱਖ। ਮੈਂ ਤਾਂ ਤੇਰੀ ਸੱਸ ਨੂੰ ਦੱਸਣ ਚੱਲੀ ਸੀ ਵੀ ਤੂੰ ਸਾਡੇ ਘਰ ਕੀ ਕਰਨ ਆਨੀ ਏ।
ਲੈ, ਮੈਂ ਇਹੋ ਜਿਹਾ ਕੀ ਕਰਤਾ ਚਾਚੀ? ਨਾ ਤੁਸੀਂ ਮੈਨੂੰ ਇੰਨੇ ਔਖੇ ਭਾਰੇ ਹੋ ਕੇ ਬੋਲਦੇ ਪਏ ਹੋ ਤੇ ਕੀ ਗੱਲ ਆ?
ਮੈਂ ਇਹੀ ਨਾ ਤੇਰੀ ਸੱਸ ਨੂੰ ਦੱਸਣ ਚੱਲੀ ਸੀਗੀ ਵੀ ਆਪਣੀ ਨੂੰਹ ਨੂੰ ਨਾ ਸੰਭਾਲ ਲੈ। ਪਹਿਲੇ ਮੇਰੀ ਛੋਟੀ ਨੂੰਹ ਨੂੰ ਭੜਕਾਉਣ ਲੱਗ ਗਈ ਸੀ, ਹੁਣ ਵੱਡੀ ਨੂੰਹ ਨੂੰ ਭੜਕਾਉਣ ਲੱਗ ਗਈ ਏ।
ਮੇਰੇ ਤੇ ਗੱਲ ਸੁੱਟ ਕੇ ਨਾ ਆਪਣੀ ਗਲਤੀਆਂ ਤੇ ਪਰਦੇ ਨਾ ਪਾਓ। ਨਾਲੇ ਕਲੇਸ਼ ਤੁਹਾਡੇ ਘਰੇ ਮੇਰੇ ਕਰਕੇ ਨਹੀਂ ਹੈਗਾ, ਤੁਹਾਡੀ ਛੋਟੀ ਨੂੰਹ ਦੀ ਨਾ ਸੁੰਨੀ ਕੁੱਖ ਕਰਕੇ ਆ। ਤੁਹਾਨੂੰ ਮੇਰੀ ਸੱਸ ਨੇ ਪਹਿਲਾਂ ਹੀ ਕਿਹਾ ਸੀ ਨਾ ਕਿ ਘਰੋਂ ਆਪਣੀ ਨੂੰਹ ਤੋਂ ਬੱਚਾ ਝੋਲੀ ਨਾ ਪਵਾਓ ਕਿ ਆਪਸ 'ਚ ਲੜਨਗੀਆਂ, ਉਹੀ ਗੱਲ ਹੋਈ ਨਾ।
ਤੁਹਾਨੂੰ ਤਾਂ ਪਹਿਲੇ ਹੀ ਅੱਗ ਲੱਗ ਗਈ ਸੀ ਵੀ ਅਸੀਂ ਬੱਚਾ ਝੋਲੀ ਕਿਉਂ ਪਵਾਇਆ। ਉਦੋਂ ਦੀ ਤਾਂ ਤੁਸੀਂ ਸਾਡੇ ਨਾਲ ਲੱਗਣ ਲੱਗ ਗਏ ਹੋ। ਮੈਨੂੰ ਜਿਵੇਂ ਪਤਾ ਨਹੀਂ ਤੂੰ ਬਾਹਰੋਂ ਬੱਚਾ ਝੋਲੀ ਪਵਾ ਕੇ ਤੇ ਮੁੰਦੀ ਭਾਲਦੀ ਸੀ। ਹੁਣ ਨਾ ਮੈਂ ਤੇਰੀ ਸੱਸ ਕੋਲ ਨਹੀਂ ਜਾਣਾ, ਹੁਣ ਤਾਂ ਮੈਂ ਸਿੱਧਾ ਰਮਨ ਕੋਲ ਜਾਊਂਗੀ। ਉਹ ਤਾਂ ਫੇਰ ਵੀ ਸਾਡਾ ਕਰਦਾ ਹੈ। ਤੁਸੀਂ ਨੂੰਹ ਸੱਸ ਪਤਾ ਨਹੀਂ ਸਾਡੇ ਮਗਰ ਕਿਉਂ ਪਈਆਂ।
ਬਸ ਚਾਚੀ ਜੀ ਬਸ, ਤੁਸੀਂ ਬਹੁਤ ਬੋਲ ਲਿਆ ਤੇ ਮੈਂ ਸੁਣੀ ਵੀ ਜਾਨੀ ਆ। ਤੁਹਾਡੀ ਵੱਡੀ ਨੂੰਹ ਮੇਰੇ ਕਰਕੇ ਨਹੀਂ ਬੱਚਾ ਲੈ ਕੇ ਗਈ, ਆਪਣੀ ਮਾਂ ਦੇ ਪਿੱਛੇ ਲੱਗੀ ਹੋਈ ਆ।
ਬਸ ਕਰ, ਮੈਨੂੰ ਵੀ ਪਤਾ ਹੈ ਕਿ ਤੂੰ ਕਿਹਦੇ ਮਗਰ ਲੱਗੀ ਹੋਈ ਸੀ। ਕਦੇ ਤਾਂ ਤੂੰ ਰਾਧਿਕਾ ਨੂੰ ਕਹਿੰਦੀ ਸੀ ਕਿ ਉਹਨੂੰ ਬੱਚਾ ਨਾ ਦੇਈ, ਕਦੇ ਤੂੰ ਜੈਸਮੀਨ ਨੂੰ ਕਹਿੰਦੀ ਸੀ ਕਿ ਬੱਚਾ ਉਹਦੀ ਝੋਲੀ ਨਾ ਪਾਈ। ਜਿੱਦਾਂ ਮੈਨੂੰ ਪਤਾ ਨਹੀਂ ਹੈਗਾ।
ਚਾਚੀ ਜੀ, ਮੈਂ ਤਾਂ ਅਫਸੋਸ ਕਰਨ ਆਈ ਸੀ, ਨਾਲੇ ਰਾਧਿਕਾ ਦਾ ਨਾ ਹਾਲ ਚਾਲ ਪੁੱਛਣ ਆਈ ਸੀ। ਤੁਸੀਂ ਤਾਂ ਮੂੰਹ ਤੇ ਮੇਰੀ ਬੇਇੱਜ਼ਤੀ ਕਰੀ ਜਾਂਦੇ ਹੋ। ਐਸ ਲੋੜ ਤੇ ਨਾ ਰਿਸ਼ਤੇਦਾਰ ਤੁਹਾਡੇ ਨਾਲ ਕੋਈ ਨਹੀਂ ਖੜੂਗਾ।
ਸਾਨੂੰ ਨਹੀਂ ਇਹੋ ਜਿਹੇ ਰਿਸ਼ਤੇਦਾਰਾਂ ਦੀ ਲੋੜ ਜਿਹੜੇ ਪਹਿਲੇ ਅੱਗ ਲਾ ਛੱਡਦੇ ਨੇ, ਫਿਰ ਬੁਝਾਉਣ ਵਾਸਤੇ ਡਰਾਮੇ ਕਰਦੇ ਨੇ।
ਚਾਚੀ ਜੀ, ਥੋੜਾ ਮੋਟਾ ਨਾ ਵੱਡੇ ਛੋਟੇ ਦਾ ਲਿਹਾਜ਼ ਕਰ ਲਈਦਾ ਹੁੰਦਾ। ਮੈਂ ਤੁਹਾਡੇ ਤੋਂ ਕਿੰਨੀ ਛੋਟੀ ਆ ਤੇ ਤੁਸੀਂ ਮੈਨੂੰ ਤੜਾ ਤੜ ਬੋਲੀ ਜਾਂਦੇ ਹੋ।
ਮੈਨੂੰ ਸਾਰੀ ਸਮਝ ਹੈ ਕਿਸੇ ਨੂੰ ਕੀ ਬੋਲਣਾ ਹੈ ਤੇ ਕਿਸੇ ਨੂੰ ਕੀ ਨਹੀਂ ਬੋਲਣਾ। ਤੂੰ ਇੱਥੇ ਹਾਲ ਚਾਲ ਨਹੀਂ ਪੁੱਛਣ ਆਈ, ਇੱਥੋਂ ਦੀਆਂ ਸੂਹਾਂ ਲੈਣ ਆਈ ਹੈ ਵੀ ਇੱਥੇ ਕੀ ਹੋ ਰਿਹਾ।
ਚੰਗਾ ਚਾਚੀ ਜੀ, ਫਿਰ ਮੈਂ ਚੱਲਦੀ ਆ। ਤੁਹਾਨੂੰ ਪਤਾ ਨਹੀਂ ਕਿਹੜੀ ਗੱਲ ਦਾ ਹੰਕਾਰ ਚੜਿਆਗਾ ਕਿ ਰਿਸ਼ਤੇਦਾਰੀ ਦੀ ਲਿਹਾਜ਼ ਵੀ ਨਹੀਂ ਰੱਖਣੀ ਹੁੰਦੀ।
ਮੈਂ ਇਹੋ ਜਿਹੇ ਰਿਸ਼ਤੇਦਾਰ ਕੀ ਕਰਨੇ ਐ ਜਿਹੜੇ ਮੇਰੇ ਮੁੰਡਿਆਂ ਨੂੰ ਵੀ ਅਲੱਗ ਕਰਨ ਨੂੰ ਫਿਰਦੇ ਪਏ ਨੇ ਤੇ ਮੇਰੀਆਂ ਨੂੰਹਾਂ ਨੂੰ ਵੀ।
ਐ ਤੁਸੀਂ ਨਾ ਮੇਰੀ ਬੇਇੱਜ਼ਤੀ ਕਰਕੇ ਚੰਗਾ ਨਹੀਂ ਕੀਤਾ, ਇਹਦਾ ਤਾਂ ਤੁਹਾਨੂੰ ਭੁਗਤਣਾ ਹੀ ਪੈਣਾ ਕੁਛ ਨਾ ਕੁਛ।
ਕੋਈ ਨਹੀਂ, ਕੋਈ ਨਹੀਂ, ਆਨੀ ਆ ਮੈਂ ਇੱਕ ਅੱਧੇ ਦਿਨ ਚ ਨਾ ਰਮਨ ਦੇ ਕੋਲ। ਜਦੋਂ ਲੈ ਕੇ ਡਾਂਗ ਤੈਨੂੰ ਭਜਾਊਗਾ ਨਾ, ਫੇਰ ਤੈਨੂੰ ਚੱਲੂਗਾ ਪਤਾ।
ਆਹੋ, ਪਹਿਲਾਂ ਤੁਸੀਂ ਬੱਚਾ ਦੇ ਕੇ ਵੱਡੇ ਨੂੰਹ ਪੁੱਤ ਲੜਾ ਤੇ, ਹੁਣ ਸਾਨੂੰ ਲੜਾ ਦਿਓ। ਸ਼ਰੀਕੇਬਾਜ਼ੀ ਤੁਸੀਂ ਕਰਦੇ ਹੋ ਕਿ ਅਸੀਂ? ਚਾਚੀ ਜੀ, ਇੱਕ ਗੱਲ ਦਾ ਤਾਂ ਪਤਾ ਲੱਗ ਗਿਆ ਕਿ ਸ਼ਰੀਕਾਂ ਦਾ ਨਾ ਜਿੰਨਾ ਮਰਜ਼ੀ ਭਲਾ ਸੋਚ ਲਓ, ਕਰਨੀ ਉਹਨਾਂ ਨੇ ਮਾੜੀ ਓ ਆ, ਜਿੱਦਾਂ ਤੁਸੀਂ ਕੀਤੀ ਆ।
ਹੁਣ ਤੱਕ ਤਾਂ ਮਾੜੀ ਕੀਤੀ ਨਹੀਂ, ਹੁਣ ਕਰਾਂਗੀ। ਤੁਰ ਜਾ ਆਪਣੇ ਘਰ। ਅੱਜ ਤੋਂ ਬਾਅਦ ਨਾ ਸ਼ਰੀਕਾਂ ਦਾ ਆਣਾ ਇੱਥੇ ਮਨਾ ਹੈ, ਮੈਂ ਇੱਥੇ ਲਿਖਵਾ ਦੇਣਾ ਹੈ। ਇਹਦੇ ਨਾਲੋਂ ਨਾ ਰਿਸ਼ਤੇਦਾਰ ਤੇ ਹੋਣੇ ਹੀ ਨਹੀਂ ਚਾਹੀਦੇ, ਬੰਦਾ ਇਕੱਲਾ ਹੀ ਚੰਗਾ ਹੈ।
ਮੈਂ ਕਿਹਾ ਰੁਕ ਜਾਓ, ਮੈਂ ਵੀ ਨਾਲ ਹੀ ਜਾਣਾ ਹੈ, ਤੁਸੀਂ ਕਿਉਂ ਕਾਹਲੀ ਪਾਈ ਹੈ ਹੁਣ?
ਜੇ ਜਾਣਾ ਨਾ ਫਟਾਫਟ ਚੱਲ, ਜਿੱਦਾਂ ਜਿੱਦਾਂ ਮੰਮੀ ਮੈਨੂੰ ਦੱਸੀ ਜਾ ਰਹੇ ਨੇ ਨਾ, ਮੈਨੂੰ ਤਾਂ ਉੱਦਾਂ ਉੱਦਾਂ ਟੈਨਸ਼ਨ ਵਧੀ ਜਾ ਰਹੀ ਆ।
ਜਿਵੇਂ ਮੰਮੀ ਉਧਰੋਂ ਆ ਕੇ ਲੰਮੇ ਪੈ ਗਏ ਨੇ ਨਾ ਤੇ ਉਹਨਾਂ ਨੂੰ ਬੁਖਾਰ ਚੜ ਗਿਆ। ਮੰਮੀ ਦੇ ਤਾਂ ਹਾਲਾਤ ਦੇਖ ਕੇ ਲੱਗਦਾ ਹੈ ਕਿ ਉਧਰ ਗੱਲ ਵਧੀ ਪਈ ਹੈ।
ਮੈਂ ਤਾਂ ਚਾਹੁੰਦਾ ਸੀ ਮੰਮੀ ਮੇਰੇ ਨਾਲ ਹੀ ਚੱਲਣ, ਪਰ ਮੰਮੀ ਤਾਂ ਹੁਣ ਜਾਣ ਵਾਲੇ ਹਾਲਤ 'ਚ ਨਹੀਂ ਹੈਗੇ ਤੇ ਇੱਕ ਉੱਧਰ ਜਾ ਕੇ ਉਹ ਜ਼ਿਆਦਾ ਨਾ ਟੈਨਸ਼ਨ ਲੈ ਜਾਣ।
ਅੰਸ਼ੂ ਹੈਗੀ ਹੋਈ ਹੈ ਘਰੇ, ਉਹ ਆਪੇ ਮੰਮੀ ਨੂੰ ਦੇਖ ਲੇਗੀ। ਮੈਂ ਤੁਹਾਡੇ ਨਾਲ ਚੱਲਦੀ ਆ। ਮੈਂ ਤਾਂ ਤਾਂ ਕਹਿ ਰਹੀ ਆ ਵੀ ਕੀ ਪਤਾ ਉਧਰ ਦੀਦੀ ਨੂੰ ਮੇਰੀ ਲੋੜ ਹੋਵੇ।
ਆਹੋ, ਲੋੜ ਤਾਂ ਦੀਦੀ ਨੂੰ ਹੈਗੀ ਆ। ਮੰਮੀ ਮੈਨੂੰ ਦੱਸ ਰਹੇ ਸੀ ਦੀਦੀ ਦਾ ਕੁਝ ਖਾਂਦੇ ਪੀਂਦੇ ਵੀ ਨਹੀਂ ਪਏ, ਪਰ ਨਾ ਜੈਸਮੀਨ ਦੀਦੀ ਨੇ ਬਹੁਤ ਗਲਤ ਕੀਤਾ ਮੁੰਡਾ ਖੋ ਕੇ।
ਇਹ ਤਾਂ ਫਿਰ ਜੈਸਮੀਨ ਦੀਦੀ ਦੀ ਗਲਤ ਗੱਲ ਹੈ ਨਾ, ਪਹਿਲੇ ਉਹਨਾਂ ਦੀ ਝੋਲੀ ਜਵਾਕ ਪਾਤਾ, ਫਿਰ ਉਸੇ ਜਵਾਕ ਕਰਕੇ ਉਹਨਾਂ ਦੇ ਘਰੇ ਕਲੇਸ਼ ਵੀ ਪਾਤਾ। ਮੈਂ ਸਮਝ ਸਕਦੀ ਹਾਂ ਇਸ ਟਾਈਮ ਰਾਧਿਕਾ ਦੀਦੀ ਕਿਹੜੇ ਦਰਦ ਤੋਂ ਗੁਜ਼ਰ ਰਹੇ ਹੋਣਗੇ।
ਚੱਲ ਰੀਆ, ਤੁਰਨਾ ਨਾ ਤੁਰ ਪੈ, ਮੇਰੇ ਤੋਂ ਜ਼ਿਆਦਾ ਟਾਈਮ ਨਹੀਂ ਹੈਗਾ। ਪਰ ਹਾਂ, ਇੱਕ ਗੱਲ ਸੁਣ ਲੈ ਮੇਰੀ, ਉੱਧਰ ਜਾ ਕੇ ਨਾ ਦੀਦੀ ਨਾਲ ਕੁਛ ਇੱਦਾਂ ਦੀ ਗੱਲ ਨਾ ਕਹਿ ਦੀ ਜਿਹਦੇ ਨਾਲ ਉਹਨਾਂ ਨੂੰ ਹਰਟ ਹੋਵੇ।
ਪਤਾ ਹੈ ਤੁਸੀਂ ਮੈਨੂੰ ਕਿਹੜੀ ਗੱਲ ਯਾਦ ਕਰਵਾਉਣਾ ਚਾਹ ਰਹੇ ਹੋ, ਕਿਉਂਕਿ ਮੈਂ ਹੀ ਤਾਂ ਦੀਦੀ ਨੂੰ ਕਿਹਾ ਸੀ ਕਿ ਕੁਝ ਟਾਈਮ ਦੀਆਂ ਖੁਸ਼ੀਆਂ, ਫਿਰ ਤੁਹਾਡੀ ਕੁੱਖ ਸੁੰਨੀ ਦੀ ਸੁੰਨੀ ਹੋ ਜਾਣੀ ਹੈ। ਪਰ ਤੁਸੀਂ ਮੇਰੇ ਤੇ ਵਿਸ਼ਵਾਸ ਕਰੋ, ਮੈਂ ਇਹੋ ਜਿਹਾ ਕੋਈ ਕੰਮ ਨਹੀਂ ਕਰਾਂਗੀ।
ਚੱਲ ਰੀਆ, ਤੁਰ ਫੇਰ ਫਟਾਫਟ।
ਅੰਸ਼ੂ, ਦਾਦੀ ਦਾ ਧਿਆਨ ਰੱਖੀ, ਅਸੀਂ ਆਏ।
ਆਹ ਤਾਂ ਗੱਲ ਬੜੀ ਗਲਤ ਆ, ਏਡੀ ਵੱਡੀ ਗੱਲ ਹੋ ਗਈ, ਤੁਸੀਂ ਮੈਨੂੰ ਦੱਸਣਾ ਫਰਜ਼ ਹੀ ਨਹੀਂ ਸਮਝਿਆ।
ਦੇਖੋ ਜੀ, ਅਸੀਂ ਤਾਂ ਟੂਰ ਕੱਟਣ ਗਏ ਸੀਗੇ, ਪਰ ਜਦੋਂ ਸਾਨੂੰ ਪਤਾ ਲੱਗਾ ਰਾਧਿਕਾ ਦੀਦੀ ਬਾਰੇ, ਅਸੀਂ ਤਾਂ ਵਿੱਚ ਵਿਚਾਲੇ ਛੱਡ ਕੇ ਆ ਗਏ, ਕਿਉਂਕਿ ਸਾਨੂੰ ਸਾਡੀ ਫੈਮਿਲੀ ਜ਼ਿਆਦਾ ਜ਼ਰੂਰੀ ਹੈ।
ਤੁਸੀਂ ਨਾ ਮਸਾਂ ਹੀ ਤਾਂ ਘੁੰਮਣ ਗਏ ਸੀਗੇ, ਮੈਂ ਤਾਂ ਹੀ ਤੁਹਾਨੂੰ ਦੱਸਣਾ ਨਹੀਂ ਸੀ ਚਾਹੁੰਦੀ। ਮੈਨੂੰ ਪਹਿਲੇ ਹੀ ਪਤਾ ਸੀ ਤੁਸੀਂ ਵਿੱਚ ਵਿਚਾਲੇ ਨਾ ਛੱਡ ਕੇ ਆ ਜਾਣਾ ਹੈ।
ਲੋ ਮਾਸੀ ਜੀ, ਸਾਡੇ ਲਈ ਘੁੰਮਣਾ ਇੰਨਾ ਵੀ ਜ਼ਰੂਰੀ ਨਹੀਂ ਹੈਗਾ, ਸਾਨੂੰ ਤਾਂ ਸਾਡੀ ਭੈਣ ਦੀ ਫਿਕਰ ਰਹਿੰਦੀ ਆ। ਜਿੱਦਾਂ ਹੀ ਮੈਨੂੰ ਮੰਮੀ ਨੇ ਦੱਸਿਆ, ਮੈਂ ਤਾਂ ਉੱਦਾਂ ਹੀ ਇੱਧਰ ਆ ਗਿਆ।
ਪੁੱਤ, ਉਸ ਦਿਨ ਨਾ ਤੁਹਾਡੀ ਮੰਮੀ ਆਈ ਸੀ, ਉਹਨੇ ਬਥੇਰਾ ਜ਼ੋਰ ਲਾਇਆ ਪਰ ਉਹ ਗੱਲ ਹੀ ਨਹੀਂ ਕਰਦੀ। ਚਲ ਹੁਣ ਤੁਸੀਂ ਆ ਗਏ ਹੋ ਨਾ, ਜਾਓ ਦੇਖੋ ਸ਼ਾਇਦ ਤੁਹਾਡੇ ਨਾਲ ਕੋਈ ਗੱਲ ਕਰ ਲਵੇ।
ਹਾਂਜੀ ਮਾਸੀ ਜੀ, ਜੇ ਦੀਦੀ ਇੱਦਾਂ ਹੀ ਸਾਰਾ ਸਾਰਾ ਦਿਨ ਗੁੰਮਸੁੰਮ ਜਿਹੇ ਹੋ ਕੇ ਬੈਠੇ ਰਹੇ ਨਾ, ਤਾਂ ਇੱਦਾਂ ਬੰਦਾ ਡਿਪਰੈਸ਼ਨ 'ਚ ਵੀ ਚਲਾ ਜਾਂਦਾ। ਤੇ ਨਾਲੇ ਤੁਹਾਨੂੰ ਪਤਾ ਹੈ, ਡਿਪਰੈਸ਼ਨ 'ਚ ਗਿਆ ਬੰਦਾ ਨਾ ਰਿਕਵਰੀ ਵੀ ਇੰਨੀ ਜਲਦੀ ਨਹੀਂ ਕਰ ਪਾਉਂਦਾ।
ਉਹ ਸ਼ਾਮ ਦਾ ਵੇਲਾ ਹੈ, ਸ਼ੁਭ ਸ਼ੁਭ ਬੋਲ, ਐਵੇਂ ਕੀ ਬੋਲੀ ਜਾਂਦੀ ਆ। ਚਲਾ ਉੱਪਰ ਪਹਿਲਾਂ ਭੈਣ ਕੋਲ ਚੱਲੀਏ।
ਮੈਨੂੰ ਤਾਂ ਜੋ ਮਾਸੀ ਜੀ ਨੇ ਕਿਹਾ, ਮੈਂ ਤਾਂ ਉਸ ਬਿਹਾਫ ਤੇ ਦੱਸਿਆ, ਬਾਕੀ ਕੋਈ ਗੱਲ ਨਹੀਂ। ਚਲੋ ਮਾਸੀ ਜੀ, ਉੱਪਰ ਚੱਲਦੇ ਹਾਂ।
ਰਾਧਿਕਾ ਪੁੱਤ, ਕਿਵੇਂ ਐ? ਆ ਵੇਖ ਕੌਣ ਆਇਆ ਹੈ, ਤੇਰੇ ਭਰਾ ਭਰਜਾਈ ਆਏ।
ਕਿੱਦਾਂ ਭੈਣੇ, ਠੀਕ ਆ? ਕੋਈ ਟੈਨਸ਼ਨ ਆ?
ਹਾਏ ਹਾਏ ਦੀਦੀ, ਆ ਤੁਸੀਂ ਆਪਣਾ ਕੀ ਹਾਲ ਬਣਾਇਆ ਪਿਆ ਹੈ? ਲੱਡੂ ਕੋਈ ਬਹੁਤੀ ਦੂਰ ਥੋੜੀ ਗਿਆ ਆਪਣੇ ਤੋਂ, ਇੱਥੇ ਹੀ ਹੈ, ਆਪਾਂ ਲਿਆਵਾਂਗੇ ਵਾਪਸ। ਪਰ ਤੁਹਾਨੂੰ ਹਿੰਮਤ ਰੱਖਣੀ ਪੈਣੀ ਹੈ, ਹਿੰਮਤ ਤੋਂ ਬਿਨਾਂ ਤਾਂ ਕੁਝ ਨਹੀਂ ਬਣਨਾ।
ਆ ਦੇਖ ਲੈ ਰੀਆ, ਬਸ ਜਿਹੜਾ ਕੋਈ ਇਹਨੂੰ ਪੁੱਛਦਾ ਹੈ ਨਾ, ਐਦਾਂ ਹੀ ਰੋਣ ਲੱਗ ਜਾਂਦੀ ਏ। ਅੱਜ 2 ਦਿਨ ਹੋ ਗਏ, ਨਾ ਕੁਝ ਖਾਧਾ ਨਾ ਪੀਤਾ ਹੈ। ਜੇ ਕੋਈ ਗੱਲ ਹੈ ਤੇ ਤੂੰ ਦੱਸ।
ਗੱਲ ਤਾਂ ਮਾਸੀ ਜੀ ਬਹੁਤ ਵੱਡੀ ਆ, ਉਹ ਤਾਂ ਤੁਹਾਨੂੰ ਵੀ ਪਤਾ ਹੀ ਆ। ਦੀਦੀ, ਤੁਸੀਂ ਤਾਂ ਸਾਨੂੰ ਇੰਨੇ ਹੌਸਲੇ ਦਿੰਦੇ ਸੀ, ਅੱਜ ਤੁਸੀਂ ਉਹੀ ਹੌਸਲਾ ਹਾਰੀ ਬੈਠੇ ਹੋ।
ਦੇਖ ਭਾਈ, ਐਦਾਂ ਨਹੀਂ ਬਣਨੀ ਕੋਈ ਗੱਲ। ਇਹਨੂੰ ਪੁੱਛੋ ਤੇ ਇਹਨੂੰ ਕੁਝ ਖਿਲਾਓ ਪਿਲਾਓ, ਤੇ ਨਾਲੇ ਰੀਆ, ਇਹਨੂੰ ਨਾ ਜਰਾ ਨਵਾ ਧਵਾ ਕੇ ਤੇ ਕੱਪੜੇ ਬਦਲ ਦੇ। ਅੱਜ 2 ਦਿਨ ਹੋ ਗਏ, ਨਾ ਨਹਾਤੀ ਏ ਨਾ ਧੋਤੀ ਏ।
ਕੋਈ ਨਹੀਂ ਮਾਸੀ ਜੀ, ਤੁਸੀਂ ਬੈਠੋ ਥੱਲੇ, ਅੱਜ ਮੈਂ ਦੀਦੀ ਨਾਲ ਗੱਲ ਕਰਕੇ ਹੀ ਜਾਣਾ ਵਾਂ। ਬੇਸ਼ੱਕ ਮੇਰੇ ਤੋਂ ਵੱਡੇ ਨੇ, ਪਰ ਅੱਜ ਮੈਂ ਕੰਨ ਤੇ ਸੁੱਟ ਦੇਣੀ ਆ।
ਤੁਸੀਂ ਵੀ ਥੋੜੀ ਦੇਰ ਬਾਹਰ ਬਹਿ ਜਾਓ, ਮੈਂ ਪਹਿਲੇ ਦੀਦੀ ਨੂੰ ਨਵਾ ਧਵਾ ਕੇ ਕੱਪੜੇ ਬਦਲ ਦੇਵਾਂ, ਥੋੜੇ ਫਰੈਸ਼ ਹੋਣਗੇ, ਕੀ ਪਤਾ ਥੋੜਾ ਬੋਲ ਹੀ ਪੈਣ।
ਚੱਲ ਠੀਕ ਆ ਭੈਣੇ, ਤੂੰ ਚੁੱਪ ਕਰ ਜਾ, ਜਿੰਨਾ ਕਰਕੇ ਰੋਨੀ ਪਈ ਆ ਨਾ, ਉਹਨਾਂ ਨਾਲ ਮਾਣ ਸਿੱਧੇ ਹੋ ਜਾਣਾ।
ਚਲੋ ਦੀਦੀ, ਨਵਾਵਾਂ ਤੁਹਾਨੂੰ, ਚਲੋ। ਮੇਰੇ ਨਾਲ ਨਾ ਆ ਰੋਣ ਧੋਣ ਵਾਲੇ ਡਰਾਮੇ ਨਹੀਂ ਕਰਨੇ, ਚੁੱਪ ਕਰਕੇ ਨਹਾ ਲਓ। ਆਪਣੀ ਸਿਹਤ ਕਿਉਂ ਖਰਾਬ ਕਰਦੇ ਪਏ ਹੋ? ਅਗਲੀ ਤਾਂ ਉੱਥੇ ਆਪਣੇ ਪੇਕੇ ਬੈਠੇ ਹੁਸ਼ਿਆਰੀਆਂ ਮਾਰਦੀ ਪਈ ਹੈ। ਚਲੋ ਉੱਠੋ ਜਲਦੀ, ਉਹ ਚਲੋ। ਇੱਥੇ ਬਹਿ ਜਾਓ। ਹਾਲ ਦੇਖ ਲਓ ਆਪਣਾ ਕੀ ਬਣਾਇਆ ਪਿਆ, ਆ ਵਾਲ ਸਾਰੇ ਜੁੜੇ ਪਏ ਨੇ, ਲੱਡੂ ਹੀ ਗਿਆ। ਤੁਸੀਂ ਤਾਂ ਐ ਹਾਲਤ ਬਣਾਈ, ਪਤਾ ਨਹੀਂ ਕੀ ਹੋ ਗਿਆ। ਰੁਕੋ ਇੱਥੇ, ਮੈਂ ਕੰਘੀ ਲੈ ਕੇ ਆਨੀ ਆ। ਸੁਣਦੇ ਹੋ, ਅੰਦਰ ਦੀਦੀ ਬੈਠੇ ਨੇ, ਜਾ ਕੇ ਤੁਸੀਂ ਉਹਨਾਂ ਕੋਲ ਬਹਿ ਜਾਓ, ਕੋਈ ਗੱਲਬਾਤ ਹੀ ਕਰ ਲਿਓ।
ਕਿੱਦਾਂ ਦੀਦੀ, ਠੀਕ ਆ? ਬੋਲੇ ਕੁਛ?
ਨਾ ਕਿੱਥੇ, ਕੁਛ ਵੀ ਨਹੀਂ ਬੋਲੇ। ਉਹਨਾਂ ਨੇ ਤਾਂ ਆਪਣੇ ਹਾਲਾਤ ਹੀ ਇਦਾਂ ਬਣਾਏ ਪਏ ਵੀ ਪਤਾ ਨਹੀਂ ਕੀ ਹੋ ਗਿਆ ਹੁੰਦਾ, ਪਰ ਉਹਨਾਂ ਵਾਸਤੇ ਤਾਂ ਇਹ ਵੱਡੀ ਗੱਲ ਹੀ ਹੈ ਨਾ।
ਚੱਲ ਠੀਕ ਆ, ਮੈਂ ਕਰਦਾ ਗੱਲ, ਕੋਈ ਨਹੀਂ। ਦੀਦੀ, ਹੁਣ ਨਾ ਰੋਵੋ ਨਾ, ਤੁਹਾਨੂੰ ਦੇਖ ਦੇਖ ਕੇ ਨਾ ਮੇਰਾ ਦਿਲ ਜਿਹਾ ਘਟੀ ਜਾਂਦਾ। ਮੈਨੂੰ ਇੱਕ ਗੱਲ ਦੱਸੋ, ਇੱਦਾਂ ਦਾ ਕੀ ਹੋ ਗਿਆ ਜਿਹੜਾ ਜੈਸਮੀਨ ਨੇ ਤੁਹਾਡੇ ਕੋਲੋਂ ਮੁੰਡਾ ਹੀ ਖੋਹ ਲਿਆ?
ਤੁਹਾਨੂੰ ਨਹੀਂ ਪਤਾ ਜੀ, ਮੰਮੀ ਮੈਨੂੰ ਘਰੇ ਦੱਸਦੇ ਪਏ ਸੀਗੇ, ਕਹਿੰਦੇ ਜੈਸਮੀਨ ਨਾ ਆਪਣੀ ਮਾਂ ਮਗਰ ਲੱਗੀ ਹੈ, ਤਾਂ ਹੀ ਆ ਹਰਕਤਾਂ ਕਰਦੀ ਪਈ ਹੈ।
ਯਾਰ, ਜੈਸਮੀਨ ਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਕਿਸੇ ਮਗਰ ਲੱਗ ਕੇ ਆਪਣਾ ਘਰ ਖਰਾਬ ਕਰੀ ਜਾ ਰਹੀ ਹੈ।
ਜੇ ਇੰਨੀ ਕੁ ਗੱਲ ਉਹਨਾਂ ਦੇ ਪੱਲੇ ਪੈਂਦੀ ਹੁੰਦੀ ਤਾਂ ਇਹ ਹਰਕਤਾਂ ਥੋੜੀ ਕਰਦੇ। ਉਹਨਾਂ ਨੂੰ ਤਾਂ ਪਤਾ ਹੀ ਨਹੀਂ ਹੈਗਾ ਕਿ ਉਹ ਆਪਣੇ ਨਾਲ ਨਾਲ ਆਪਣੇ ਬੱਚਿਆਂ ਦੀ ਲਾਈਫ ਵੀ ਖਰਾਬ ਕਰਦੇ ਪਏ ਨੇ, ਕਿਉਂਕਿ ਪਿਓ ਬਿਨਾਂ ਬੱਚਿਆਂ ਨੂੰ ਕੋਈ ਵੀ ਨਹੀਂ ਪੁੱਛਦਾ।
ਕਾਨੂੰਨੀ ਕਾਰਵਾਈ ਕਰਾਵਾਂਗੇ ਨਾ ਤਾਂ ਬੱਚਾ ਉਹ ਆਪੇ ਹੱਥ ਜੋੜ ਕੇ ਦੇ ਕੇ ਜਾਣਗੇ। ਇੱਕ ਦੋ ਦਿਨ ਦੇਖ ਲੈਂਦੇ ਆ, ਮੰਨ ਗਈ ਤਾਂ ਠੀਕ ਆ, ਨਹੀਂ ਤਾਂ ਫਿਰ ਆਪਣੀ ਆਈ ਤੇ ਆਣਾ ਹੀ ਪੈਣਾ ਹੁਣ।
ਦੀਦੀ, ਆਹ ਫੜੋ ਦੁੱਧ, ਇਹਨੂੰ ਪੀ ਲਓ ਤੇ ਮੈਂ ਤੁਹਾਡਾ ਸਿਰ ਵਾਹ ਦਿੰਨੀ ਆ।
ਦੀਦੀ, ਮੈਂ ਨਾ ਫਿਰ ਧੱਕੇ ਨਾਲ ਪਿਆਉਂਗੀ, ਫਿਰ ਇੱਕ ਛੱਡ ਕੇ ਦੋ ਪੀਣੇ ਪੈਣੇ ਆ। ਇਸ ਕਰਕੇ ਚੁੱਪ ਕਰਕੇ ਨਾ ਇਹਨੂੰ ਚੱਕ ਲਓ ਤੇ ਪੀ ਲਓ ਫਟਾਫਟ।
ਦੀਦੀ, ਦੁੱਧ ਪੀਓ, ਥੋੜਾ ਸਟਰੋਂਗ ਬਣੋਗੇ ਤਾਂ ਹੀ ਆਪਣੀ ਲੜਾਈ ਲੜੋਗੇ। ਚਲੋ ਦੁੱਧ ਪੀਓ।
ਨਹੀਂ ਦੀਦੀ, ਆਪੇ ਹੀ ਚੱਕਣਗੇ, ਤੁਸੀਂ ਰਹਿਣ ਦਿਓ। ਦੀਦੀ, ਚੱਕੋ ਗਲਾਸ। ਦੀਦੀ, ਚੱਕ ਲਓ ਗਲਾਸ, ਕੀ ਸੋਚੀ ਜਾਂਦੇ ਹੋ?
ਸ਼ੁਕਰ ਹੈ ਉਸਤਾਦ, ਤੂੰ ਵੀ ਕੁਛ ਪੀਤਾ, ਤੇ ਸ਼ੁਕਰ ਹੈ ਤੁਸੀਂ ਦੋਨਾਂ ਨੇ ਆ ਕੇ ਇਹਨੂੰ ਸਾਂਭਿਆ।
ਨਾ ਕੀ ਗੱਲ ਭਾਜੀ, ਤੁਸੀਂ ਬਾਹਰ ਘੁੰਮੀ ਜਾਂਦੇ ਹੋ? ਦੀਦੀ ਦੀ ਹਾਲਤ ਇੰਨੀ ਖਰਾਬ ਹੈ, ਤੁਸੀਂ ਉਹਨਾਂ ਦਾ ਧਿਆਨ ਨਹੀਂ ਰੱਖ ਸਕਦੇ?
ਲੈ ਰੀਆ, ਤੈਨੂੰ ਕੀ ਲੱਗਦਾ ਮੈਨੂੰ ਸਮਝਾਇਆ ਨਹੀਂ? ਬਥੇਰਾ ਇਹਦੇ ਨਾਲ ਮੱਥਾ ਮਾਰ ਲਿਆ, ਹਟਦੀ ਨਹੀਂ ਪਈ, ਬਸ ਸੁੰਨ ਜੀ ਹੋ ਕੇ ਬੈਠੀ ਹੈ। ਤੇ ਹੁਣ ਨਹਾਤੀ ਧੋਤੀ ਨਾ, ਹੁਣ ਥੋੜੀ ਰਿਲੈਕਸ ਜਿਹਾ ਫੀਲ ਕਰਦੀ ਪਈ ਹੈ।
ਕੋਈ ਨਹੀਂ ਜੀਜਾ ਜੀ, ਤੁਸੀਂ ਨਾ ਹੁਣ ਫਿਕਰ ਨਾ ਕਰੋ। ਦੀਦੀ ਨੂੰ ਮੈਂ ਸਮਝਾਤਾ ਹੋਇਆ ਵਾ, ਜੇ ਹੁਣ ਬੱਚਾ ਨਾ ਨਾ ਦਿੱਤਾ ਉਹਨਾਂ ਨੇ, ਹੁਣ ਆਪਾਂ ਫਿਰ ਸਿੱਧਾ ਕੇਸ ਹੀ ਕਰਾਂਗੇ।
ਉਹ ਨਾ ਨਾ, ਆਪਾਂ ਕੇਸਾਂ ਕੂਸਾਂ ਦੇ ਚੱਕਰ 'ਚ ਨਹੀਂ ਪੈਣਾ, ਨਹੀਂ ਦਿੰਦੇ ਬੱਚਾ ਨਾ ਸਹੀ, ਕੋਈ ਨਾ, ਆਪਾਂ ਹੁਣ ਬਾਹਰੋਂ ਬੱਚਾ ਗੋਦ ਲੈ ਲੈਂਦੇ ਹਾਂ।
ਜੇ ਤੂੰ ਚੱਜ ਦਾ ਹੁੰਦਾ ਨਾ, ਮੈਨੂੰ ਥਾਂ ਥਾਂ ਝੋਲੀਆਂ ਨਾ ਅੱਡਣੀਆਂ ਪੈਂਦੀਆਂ ਤੇ ਅੱਜ ਮੇਰਾ ਆਹ ਹਾਲ ਨਾ ਹੁੰਦਾ।